ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਬੱਲੇ ਬੱਲੇ ਕਰਵਾ ਗਏ ਆ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਅਗਲੀ ਰੇਡ, ਸ਼ਕਰਪੁਰੀਆ ਸ਼ਾਜੀ ਆ ਗਿਆ, ਇੱਕ ਵਾਰੀ ਤਾੜੀਆਂ। ਆਹ ਯੋਧਣਾ ਸੱਪ Kabaddi ਦਾ, ਇਹ ਹੈ ਸ਼ਾਜੀ ਲੰਬੜਦਾਰ ਫਕੀਰ ਹੁਸੈਨ ਦਾ ਪੁੱਤ, Kabaddi ਪਾ ਰਿਹਾ ਟੋਰਾਂਟੋ Kabaddi ਕੱਪ ਦਾ। ਆਹ ਨੌਜਵਾਨ ਬੈਸਟ ਹੈ ਮੇਰੇ ਵੀਰੋ। ਪੈਂਦੀ ਰੇਡ ਲਿਆਕਤ ਅਲੀ ਔਰ ਦੂਜੇ ਪਾਸੇ ਸ਼ਾਜੀ, ਤੇ ਸ਼ਾਜੀ ਨੌਜਵਾਨ ਸਿਰੇ ਦਾ ਨੰਬਰ
ਓਏ ਦਰਸ਼ਕੋ, ਸ਼ਾਜੀ ਦੀਆਂ ਕਬੱਡੀਆਂ ਕਿੱਦਾਂ ਲੱਗਦੀਆਂ? ਫਿਰ ਇੱਕ ਵਾਰੀ ਤਾੜੀ ਤੂੜੀ। ਦੁਨੀਆ ਦਾ ਇਕੱਠ ਦੱਸ ਰਿਹਾ ਇਹ Kabaddi ਨੂੰ ਕਿੰਨਾ ਕੁ ਪਿਆਰ ਹੈ। ਅਗਲਾ ਮੈਚ ਵੀ ਬੜਾ ਚੋਟੀ ਦਾ, ਨਕੋਦਰ ਤੇ ਟਾਂਡਾ। ਆਹ Kabaddi ਕਿਉਂ ਉਧਰਲੇ ਪਾਸੇ ਸਾਡੇ ਭਰਾ ਸਲਾਮ ਉਹਨਾਂ ਦੇ ਵੱਲੋਂ ਪੰਜ ਸੌ ਦੀ ਹੈ। ਆਓ ਸ਼ਮਦੀਨ ਜੀ, ਇਹ ਸ਼ਮਦੀਨ ਜੀ, ਮੇਲਾ ਬਣ ਗਿਆ ਫਿਰ ਅੱਜ ਸਿਰਾ। ਆ ਸਦਾਮ ਜੀ, ਆ ਦੋ ਪੰਜ ਸੌ ਫਿਰ ਇੱਧਰ।
ਅੱਜ ਤਾਂ ਗੱਲਾਂ ਹੀ ਵੱਖਰੀਆਂ ਬਾਬਾ ਮਾਮੂ ਸਿੰਘ ਜੀ, ਇਹ ਘੋੜਿਆਂ ਦੀਆਂ ਨੁਕਰੇ ਘੋੜਿਆਂ ਦੀਆਂ ਗੱਲਾਂ ਹੋਣੀਆਂ। ਸ਼ਾਜੀ ਨੇ ਪੁੱਜ ਜਾਣਾ। ਟੂਰਨਾਮੈਂਟ ਦੀ ਤਰੀਕ ਅੱਠ ਤਰੀਕ ਸੀ, ਪਰ ਸ਼ਾਜੀ ਨੇ ਕਹਿੰਦੇ ਚਾਰ ਤਰੀਕ ਨੂੰ ਵਾਪਸੀ ਕੀਤੀ ਆ ਤੇ ਪੰਜ ਨੂੰ ਮੈਂ ਬਾਬੇ ਦਾ ਟੂਰਨਾਮੈਂਟ ਖੇਡ ਕੇ ਜਾਣਾ ਤੇ ਨੌਂ ਨੂੰ ਫਿਰ ਕੈਨੇਡਾ ਚਲੇ ਜਾਣਾ। ਇਹ ਸ਼ਾਜੀ ਹੁਣਾਂ
ਉਹ ਸੁਖਮਨ ਵੀ ਲੱਗ ਗਿਆ ਆਈ ਉੱਤੇ, ਜੱਫੇ ਵੀ ਲਾਉਣੇ ਪੈ ਜਾਂਦੇ ਆ। ਉਹ ਟੱਕਰ ਸਿਰੇ ਦੀ ਹੈ, ਪਰ ਪੁਆਇੰਟ ਜਿਹੜਾ ਹੈ ਮੈਨੂੰ ਨੌਜਵਾਨ ਕਪੂਰ ਪੈਂਦੀ ਹੈ ਆਪਣੀ।